ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਅਠਾਈ ਗਾਵਾਂ ਵਿਕਾਊ, ਅਠਾਈ ਗਾਵਾਂ ਵੀਰੇ ਵਿਕਾਊ, ਵੱਡੀਆਂ ਵੱਡੀਆਂ ਫਾਰਮ ਵਾਲੀਆਂ। ਤੁਸੀਂ ਪੈਂਤੀ ਕਿਲੋ ਚਾਲੀ ਕਿਲੋ ਵਾਲੀ ਵੀਰੇ ਬੈੜ ਲੱਭਦੇ ਹੋ ਕਿਸੇ ਵੀ ਵੈਰਾਈਟੀ ਦੇ ਵਿੱਚ, ਤਾਂ ਵੀਰ ਜੀ ਵੀਡੀਓ ਸਾਰੀ ਦੇਖ ਲਿਓ। ਹਾਂਜੀ ਵੀਰੇ, ਇਹਦੇ ਵਿੱਚ ਵੈਰਾਈਟੀ ਜਿਵੇਂ ਵੀਰੇ H F Jersey, Sahiwal, coffee cross, ਐਰਸਰ, ਗਰਲੈਂਡੋ ਆਹ ਹਰ ਤਰ੍ਹਾਂ ਨਸਲ ਦੀਆਂ ਵੀਰੇ ਬੈੜਾਂ ਨੇ ਇਹਦੇ ਵਿੱਚ। ਅੱਧਾ ਮਾਲ ਤਾਜ਼ਾ ਸੂਆ, ਅੱਧਾ ਸੂਣ ਵਾਲਾ। ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ। ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ, ਇੱਕ ਲੈ ਜਾਓ, ਦੋ ਲੈ ਜਾਓ, ਚਾਰ ਲੈ ਜਾਓ। ਵੀਡੀਓ ਸਾਰੀ ਦੇਖਿਓ, ਵੀਡੀਓ ਵਿੱਚ ਕਿੰਨੀਆਂ ਗਾਈਆਂ, ਕੀ ਰੇਟ ਆ, ਕਦੋਂ ਵੇਚਣੀਆਂ, ਕਿੱਥੇ ਵੇਚਣੀਆਂ, ਉਹ ਸਾਰਾ ਕੁਝ ਵੀਰ ਜੀ ਤੁਹਾਨੂੰ ਦੱਸਿਆ ਜਾਊਗਾ, ਪ੍ਰੋਪਰ ਐਡਰੈਸ ਸਣੇ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ ਛੀਨੀਵਾਲ ਕਲਾਂ ਹੈਗਾ, ਵੱਡਾ ਸੀਨੀਆਂ ਵਾਲਾ ਜਿਹੜਾ ਫਾਰਮ ਆ। ਛੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਹੈਗਾ। ਕਨੈਕਟ ਨੰਬਰ ਵੀਰੇ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਤੁਸੀਂ WhatsApp ਦੇ ਉੱਪਰ ਆਪਾਂ ਨੂੰ ਕੋਈ ਵੀ ਮੈਸੇਜ ਕਰੋਗੇ, ਜਿਹੜੀ ਵੀਰ ਜੀ ਆਪਣੀ ਲੋਕੇਸ਼ਨ ਆ, ਉਹ ਤੁਹਾਨੂੰ WhatsApp ਦੇ ਉੱਪਰ ਮੈਸੇਜ ਕੋਈ ਵੀ ਕਰਨ ਦੇ ਨਾਲ ਸਾਡਾ ਜਿਹੜਾ ਮੈਸੇਜ ਆ ਉਹ ਆਟੋਮੈਟਿਕ ਤੁਹਾਨੂੰ ਲੋਕੇਸ਼ਨ ਵਾਲਾ ਆਪਦੇ ਆਪ ਚਲਿਆ ਜਾਊਗਾ। ਉਹ ਟੱਚ ਕਰਕੇ ਵੀਰੇ ਖੁੱਲ ਜਾਂਦਾ, ਉਹ ਤੁਹਾਨੂੰ ਸਿੱਧਾ ਫਾਰਮ ਤੇ ਲੈ ਕੇ ਆਊ, ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀਗੀ। ਹਾਂਜੀ ਵੀਰੇ, ਜਿਹੜਾ ਆਪਾਂ ਲਾਟ ਕੱਢਣਾਗਾ, ਇਹ ਅਠਾਈ ਨਗ ਵੇਚਣੇ ਆ। ਇਹਦੀ ਤਰੀਕ ਨੋਟ ਕਰੋ ਵੀਰੇ, ਅਠਾਰਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਵੀਰੇ ਸੋਮਵਾਰ ਬਣਦਾਗਾ। ਅਠਾਰਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਸੋਮਵਾਰ ਨੂੰ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰੇ ਵੀਰ ਜੀ ਆਪਾਂ ਸੱਤ ਵਜੇ ਸੌਦੇ ਚਲਾ ਦਿਆਂਗੇ। ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ, ਦੁਪਹਿਰ ਦੇ ਗਿਆਰਾਂ ਵਜੇ ਤੱਕ ਵੀਰੇ ਕੰਮ ਚੱਲੂਗਾ। ਵੈਰਾਈਟੀ ਵੀਰ ਜੀ ਸਾਰੀ ਆ। ਜਿਹੜੇ ਵੀਰਾਂ ਨੇ ਦੂਰੋਂ ਆਉਣਾਗਾ ਵੀਰੇ, ਉਹ ਵੀਰ ਬਾਹਲਾ ਲੇਟ ਆਉਣ ਦੇ ਵਿੱਚ ਫਾਇਦਾ ਨਹੀਂ, ਕਿਉਂਕਿ ਵੀਰੇ ਅਸੀਂ ਆਮ ਹੀ ਲਾਟਾਂ ਦੇ ਵਿੱਚ ਦੇਖਦੇ ਹਾਂ, ਫਿਰ ਵਿੱਚ ਵੀਰ ਬਹੁਤ ਲੇਟ ਗਿਆਰਾਂ ਬਾਰਾਂ ਵਜੇ ਆਉਂਦੇ ਆ, ਉਦੋਂ ਨੂੰ ਵੀਰੇ ਮਾਲ ਸੇਲ ਹੋ ਜਾਂਦਾ, ਫਿਰ ਖਾਲੀ ਮੁੜਦੇ ਆ, ਕਿਉਂਕਿ ਵੀਰੇ ਉਹ ਵੀ ਸਾਨੂੰ ਆਪਦੇ ਆਪ ਚੰਗਾ ਨਹੀਂ ਲੱਗਦਾ। ਕੋਈ ਵੀ ਵੀਰ ਹਰ ਇੱਕ ਆਪਦੇ ਵਰਗ ਹੁੰਦਾਗਾ, ਖਰਚਾ ਖਾ ਕੇ ਮੁੜੇ ਵੀਰੇ, ਨਾ ਮਿਹਨਤ ਪੱਲੇ ਪਵੇ ਤੇ ਉਹ ਫਿਰ ਗਲਤ ਗੱਲ ਹੋ ਜਾਂਦੀ ਆ। ਇਸ ਕਰਕੇ ਬੇਨਤੀ ਕਰਦੇ ਆ, ਹੱਥ ਜੋੜ ਕੇ ਬੇਨਤੀ ਕਰਦੇ ਆ, ਤੁਸੀਂ ਸਾਡੇ ਕੋਲੋਂ ਵੀਰੇ ਉਦਾਂ ਗੇੜਾ ਮਾਰਨ ਆਉਣਾ ਵੱਖਰੀ ਗੱਲ ਆ। ਜੇ ਤੁਸੀਂ ਗਊ ਲੈਣ ਆਉਣਾ, ਜਿਹੜੀ ਲਾਟ ਦੀ ਤਰੀਕ ਬੋਲਤੀ, ਜਿਵੇਂ ਅਠਾਰਾਂ ਤਰੀਕ ਨੂੰ ਵੀਰੇ ਸੋਮਵਾਰ ਨੂੰ, ਤੁਸੀਂ ਵੀਰੇ ਸਵੇਰੇ ਸੱਤ ਸਾਢੇ ਸੱਤ ਵਜੇ ਦੇ ਵਿੱਚ ਵਿੱਚ ਸਾਡੇ ਫਾਰਮ ਤੇ ਹੋਣੇ ਚਾਹੀਦੇ ਹੋ। ਤੁਸੀਂ ਵੀਰੇ ਜਿਹੇ ਜਿਹਾ ਮਰਜ਼ੀ ਮਨ ਚਾਹਿਆ ਨਗ ਲੈ ਸਕਦੇ ਹੋ, ਤੇ ਕਿਉਂਕਿ ਤਕਰੀਬਨ ਵੀਰੇ ਦਸ ਵਜੇ ਨੂੰ ਤਾਂ ਅਸੀਂ ਮਾਲ ਵੇਚ ਕੇ ਵਿਹਲੇ ਹੋ ਜਾਂਦੇ ਆ। ਉਦੋਂ ਬਾਅਦ ਚੋਂ ਵੀਰੇ ਕੋਈ ਜੇ ਦੋ ਚਾਰ ਨਗ ਹੀ ਰਹਿ ਗਏ, ਉਹਦਾ ਕੀ ਫਾਇਦਾ? ਸਵੇਰੇ ਸਵੇਰੇ ਆਵੋਗੇ ਤਾਂ ਵੀਰੇ ਉਹੀ ਤੁਹਾਨੂੰ ਅਠਾਈ ਤੀਹ ਨਗ ਮਿਲਣਗੇ ਇਹਨਾਂ ਕਰਮ ਵਾਲੀਆਂ ਦੇ ਪ੍ਰਮਾਤਮਾ ਦੀ ਕਿਰਪਾ ਸਦਕਾ। ਬਾਕੀ ਵੀਰੇ ਨਗ ਵੀ ਤੁਸੀਂ ਜਦੋਂ ਸਾਡੇ ਫਾਰਮ ਤੇ ਆਉਣਾਗਾ, ਬਾਹਰੋਂ ਇੱਕ ਦਿਨ ਵੀਰੇ ਮਾਰਕੀਟ ਲਾਜ਼ਮੀ ਘੁੰਮ ਕੇ ਆਓ। ਮਾਰਕੀਟ ਵੀਰੇ ਘੁੰਮਣ ਦਾ ਇਹੀ ਸਿਸਟਮ ਹੁੰਦਾਗਾ, ਆਪਾਂ ਕੋਈ ਵੀ ਚੀਜ਼ ਖਰੀਦਣ ਜਾਣਾਗਾ, ਉਹਦੇ ਰੇਟ ਬਾਰੇ ਆਪਾਂ ਨੂੰ ਉਹਦੇ ਬਾਰੇ ਮਾੜੀ ਮੋਟੀ ਨੌਲੇਜ ਹੋਊਗੀ। ਤੁਹਾਡਾ ਵੀਰੇ ਬਾਹਰੋਂ ਰੇਟ ਦੇਖਿਆ ਹੋਊਗਾ, ਤੁਸੀਂ ਲਾਟ ਵਾਲੇ ਦਿਨ ਸਵੇਰ ਸਾਝਰੇ ਆ ਗਏ, ਜਦੋਂ ਵੀਰੇ ਤੁਸੀਂ ਗੇਟੋਂ ਅੰਦਰ ਹੋਵੋਗੇ ਐਂਟਰ, ਤਾਂ ਵੀਰੇ ਤੁਸੀਂ ਇਹਨਾਂ ਕਰਮ ਵਾਲੀਆਂ ਗਊਆਂ ਨਹੀਂ ਬਾਈ ਜੀ ਦੋ ਕੜੀਆਂ ਖੜ ਖੜ ਕੇ ਦੇਖੋਗੇ। ਜਦੋਂ ਵੀਰੇ ਤੁਹਾਨੂੰ ਅਸੀਂ ਇਹਨਾਂ ਦਾ ਰੇਟ ਕਰਾਂਗੇ, ਤੁਸੀਂ ਵੀਰੇ ਪੰਜ ਤੋਂ ਦਸ ਮਿੰਟ ਦੇ ਵਿੱਚ ਵਿੱਚ ਸੌਦਾ ਲੈ ਲਓਗੇ। ਇੱਕ ਲੈਣੀ ਆ, ਦੋ ਲੈਣੀਆਂ, ਚਾਰ ਲੈਣੀਆਂ, ਉਹ ਬੜੀ ਆਰਾਮਦਾਰੀ ਨਾਲ ਵੀਰੇ ਤੁਸੀਂ ਨਾ ਖਰੀਦ ਸਕਦੇ ਹੋ। ਬਾਕੀ ਵੀਰ ਜੀ ਜਦੋਂ ਤੁਸੀਂ ਸੌਦਾ ਖਰੀਦ ਲਿਆ ਤਾਂ ਵੀਰੇ ਤੁਸੀਂ ਆਪਦੇ ਮੂੰਹੋਂ ਮੰਨੋਗੇ ਵੀ ਸਾਡਾ ਮਾਰਕੀਟ ਦੇ ਨਾਲੋਂ ਕੱਲੇ ਕੱਲੇ ਨਗ ਦੇ ਵਿੱਚ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਹੋਇਆਗਾ। ਫਾਇਦਾ ਵੀਰ ਜੀ ਤੁਹਾਨੂੰ ਤਾਂ ਨਜ਼ਰ ਆਊਗਾ ਜੇ ਤੁਹਾਡੀ ਵੀਰੇ ਮਾਰਕੀਟ ਘੁੰਮੀ ਹੋਊਗੀ। ਵੈਰਾਈਟੀ ਦੀ ਵੀਰੇ ਰਹੀ ਗੱਲ, ਜਰਸੀ ਜਿੰਨੀ ਮਰਜ਼ੀ ਲੈ ਜਾਓ, ਐਰ ਸੈਰ ਲੈ ਜਾਓ ਵੀਰੇ, ਗਰਲੈਂਡੋ ਲੈ ਜਾਓ, ਸਾਹੀਵਾਲ ਲੈ ਜਾਓ, ਐਚ ਐਫ ਦਾ ਤਾਂ ਵੀਰੇ ਵਾਧੂ ਮਾਲ ਹੁੰਦਾ, ਚਾਹੇ ਤੁਸੀਂ ਚਾਲੀ ਚਾਲੀ ਕਿਲੋ ਵਾਲੇ ਬੱਚੇ ਪੰਜ ਛੇ ਇੱਕ ਇਕੱਠੀ ਗੱਡੀ ਵੀ ਭਰਨੀ ਆ, ਉਹ ਵੀ ਵੀਰੇ ਤੁਹਾਨੂੰ ਕੰਡੇ ਦੇ ਤੋਲ ਵਾਲਾ ਮਾਲ ਮਿਲੂਗਾ, ਉਹ ਵੀ ਬੱਸੀ ਟਾਈਪ ਵੀਰੇ ਮਾਲ ਮਿਲੂਗਾ। ਕੋਈ ਇਹ ਨਹੀਂ ਵੀਰੇ ਕੱਲੀਆਂ ਆਪਾਂ ਗਿਣਤੀ ਵਾਲੀਆਂ ਲਾਉਣੀਆਂ ਨੇ ਅਠਾਈ ਤੀਹ ਬੈੜਾਂ, ਗਾਈਆਂ ਦੇ ਪੁੱਤ ਲੱਗਣਗੇ ਵੀਰੇ, ਦੋ ਦੰਦ ਬੱਸੀਆਂ, ਚਾਰ ਦੰਦ ਬੱਸੀਆਂ, ਛੇ ਦੰਦ ਬੈੜਾਂ, ਜਾਣੀ ਕਿ ਵੀਰੇ ਪਹਿਲਾ ਦੂਜਾ ਸੂਆ ਮਾਲ ਇਹਦੇ ਵਿੱਚ ਲੱਗੂਗਾ ਲਾਟ ਦੇ ਵਿੱਚ, ਕਿਉਂਕਿ ਇਹਦੇ ਵਿੱਚ ਆਪਣਾ ਵੀਰੇ ਦਸ ਦਿਨ ਗੈਪ ਵੀ ਪੈ ਗਿਆਗਾ। ਗੈਪ ਵੀਰੇ ਚਲੋ ਥੋੜਾ ਜਿਹਾ ਜਿਹੜਾ ਮੌਸਮ ਸੀਗਾ ਜ਼ਿਆਦਾ ਬਾਰਿਸ਼ ਪੈਣ ਦੇ ਕਾਰਨ ਮੱਸਰ ਸੀਗਾ, ਮੱਸਰ ਚਲਿਆ ਗਿਆ ਤੇ ਬਾਕੀ ਵੀਰੇ ਹੁਣ ਸੀਜ਼ਨ ਜਾਣੀ ਚੱਲ ਪਿਆ ਇਹਨਾਂ ਕਰਮ ਵਾਲੀਆਂ ਦਾ, ਕਿਉਂਕਿ ਇਦੂ ਗਾਹਾਂ ਤਾਂ ਵੀਰੇ ਫਿਰ ਹੁਣ ਰੇਟ ਵਧਣੇ ਹੀ ਵਧਣੇ ਆ। ਨੌਵੇਂ ਮਹੀਨੇ 'ਚ ਤਾਂ ਵੀਰੇ ਤਕਰੀਬਨ ਪੰਦਰਾਂ ਹਜ਼ਾਰ ਗਾਂ ਤੇਜ਼ ਹੋ ਜਾਣੀ ਆ। ਜਿਹੜੇ ਵੀਰਾਂ ਨੇ ਦੁੱਧ ਚੋਣ ਨੂੰ ਗਾਈਆਂ ਲੈਣੀਆਂ ਉਹਨਾਂ ਨੂੰ ਵੀਰੇ ਦਸ ਪੰਦਰਾਂ ਦਿਨ ਦੇ ਵਿੱਚ ਗਾਈਆਂ ਖਰੀਦਣ ਦੇ ਵਿੱਚ ਫਾਇਦਾ ਹੈਗਾ। ਬਾਕੀ ਸਾਰੇ ਵੀਰ ਵੀਰੇ ਸਿਆਣੇ ਆਪ ਤੋਂ, ਹਰ ਇੱਕ ਵੀਰ ਨੂੰ ਆਪੋ ਆਪਣੀ ਸਮਝ ਹੁੰਦੀ ਆ। ਬਾਕੀ ਜਾਣੀ ਦੀ ਗਾਈਆਂ ਖਰੀਦਣ ਦਾ ਵੀਰੇ ਸਮਾਂ ਬਹੁਤ ਵਧੀਆ ਹੈਗਾਗਾ। ਇਹ ਲਾਟ ਦਾ ਅਸੀਂ ਵੀ ਬਹੁਤ ਸੋਚ ਸਮਝ ਕੇ ਰੱਖਿਆਗਾ। ਤੇ ਜਿਹੜਾ ਵੀਰੇ ਮਾਲ ਹੋਊਗਾ, ਟੌਪਰ ਬੈੜਾਂ ਹੋਣਗੀਆਂ ਵੀਰੇ। ਤੁਸੀਂ ਬਾਹਰੋਂ ਰੇਟ ਤੁਹਾਡਾ ਦੇਖਿਆ ਹੋਊਗਾ, ਤੁਸੀਂ ਸਾਡੇ ਫਾਰਮ ਤੇ ਵੀਰੇ ਜੇ ਇਕੱਲਾ ਮਾਲ ਦੇਖਣੀ ਆਏ ਹੋ ਵੀਰੇ ਤਾਂ ਵੀ ਤੁਹਾਨੂੰ ਗਊਆਂ ਮਜਬੂਰ ਕਰ ਦੇਣਗੀਆਂ। ਗਊਆਂ ਦੀ ਕੁਆਲਿਟੀ ਦੇਖ ਕੇ ਤੇ ਰੇਟ ਦੇਖ ਕੇ ਤੁਸੀਂ ਗਊ ਵੀਰੇ ਲਾਜ਼ਮੀ ਲੈ ਕੇ ਜਾਓਗੇ। ਤੁਸੀਂ ਨਹੀਂ ਵੀ ਪੈਸੇ ਲੈ ਕੇ ਤਾਂ ਵੀਰੇ ਤੁਸੀਂ ਪਿੰਡੋਂ ਪੈਸੇ ਮੰਗਾ ਲਓਗੇ। ਇਹ ਤੁਹਾਨੂੰ ਬੜੇ ਮਾਣ ਨਾਲ ਬੜੇ ਵਿਸ਼ਵਾਸ ਨਾਲ ਵੀਰੇ ਅਸੀਂ ਗੱਲ ਕਹਿ ਸਕਦੇ ਹਾਂ, ਕਿਉਂਕਿ ਵੀਰੇ ਜਿਹੜਾ ਮਾਲ ਇੱਕ ਵਾਰ ਲਾਇਆ ਹੈ ਕਰਮ ਵਾਲੀਆਂ, ਇਹ ਵੀਰੇ ਦਸ ਦਿਨ ਦਾ ਗੈਪ ਪੈ ਗਿਆ। ਬਹੁਤ ਸੋਚ ਸਮਝ ਕੇ ਗਾਈਆਂ ਵੀਰੇ ਕਰਮ ਵਾਲੀਆਂ ਲਾਈਆਂ ਨੇ। ਅਠਾਈ ਨਗ ਹੋਣਗੇ ਵੀਰ ਜੀ, ਤੇਰਾਂ ਬੈੜਾਂ ਤਾਜ਼ੀਆਂ ਸੂਈਆਂ ਹੋਣਗੀਆਂ ਬਿਲਕੁਲ, ਬੱਚਿਆਂ ਦੇ ਗਿੱਲੇ ਨਾੜੂਏ ਹੋਣਗੇ।
ਪੰਦਰਾਂ ਸੂਣ ਵਾਲੀਆਂ ਹੋਣਗੀਆਂ ਵੀਰੇ, ਉਹ ਵੀ ਪੰਜ ਚਾਰ ਦਿਨ ਦੇ ਵਿੱਚ ਹੋਣਗੀਆਂ ਸੂਣ ਵਾਲੀਆਂ। ਪੈਂਹਠ ਹਜ਼ਾਰ ਤੋਂ ਵੀਰੇ ਰੇਟ ਸ਼ੁਰੂ ਹੋਊਗਾ। ਇਦੂੰ ਥੱਲੇ ਵਾਲਾ ਵੀਰ ਕੋਈ ਵੀ ਫੋਨ ਨਾ ਲਾਵੇ, ਕਿਉਂਕਿ ਵੀਰੇ ਆਪਾਂ ਬਾਹਲੀ ਗਿਣਤੀ ਜੀ ਨਹੀਂ ਲਾਉਂਦੇ ਹੁੰਦੇ, ਗਾਈਆਂ ਦੇ ਪੁੱਤ ਲਾਉਣੇ ਆ ਸਾਰੇ। ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ ਇਸ ਤਰ੍ਹਾਂ ਕਰਦਾ ਕਰਦਾ ਵੀਰੇ ਲੱਖ ਤੱਕ ਰੇਟ ਚਲਿਆ ਜਾਊਗਾ। ਪੰਜ ਸੌ ਦੇ ਵੀਰ ਜੀ ਇੱਕ ਲੱਖ ਤੋਂ ਬਾਹਰ ਵੀ ਰੱਖਾਂਗੇ, ਜਿਵੇਂ ਇੱਕ ਲੱਖ ਦਸ ਪੰਦਰਾਂ ਇੱਥੇ ਤੱਕ ਜਾਣੀ ਸਵਾ ਲੱਖ ਤੋਂ ਥੱਲੇ ਥੱਲੇ ਰਹਿਣਗੇ ਉਹ ਬੱਚੇ ਵੀਰੇ। ਜਿਵੇਂ ਦੁੱਧ ਦੀ ਆਪਣੀ ਕਪੈਸਿਟੀ ਆ ਅਠਾਰਾਂ ਕਿਲੋ ਤੋਂ ਸ਼ੁਰੂ ਹੋਊਗੀ ਵੀਰੇ, ਅਠਾਰਾਂ, ਵੀਹ, ਬਾਈ, ਪੱਚੀ, ਤੀਹ, ਬੱਤੀ ਕਿਲੋ ਤੱਕ ਵੀਰੇ। ਜਿਵੇਂ ਤੁਸੀਂ ਪੈਂਹਠ ਤੋਂ ਲੈ ਕੇ ਲੱਖ ਤੱਕ ਖੇਡਣਾਗਾ, ਤੀਹ ਬੱਤੀ ਕਿਲੋ ਤੱਕ ਬੱਚਾ ਮਿਲ ਜੂਗਾ। ਜੇ ਤੁਸੀਂ ਵੀਰੇ ਪੈਂਤੀ ਕਿਲੋ ਦਾ ਸੁਪਨਾ ਚੱਕੀ ਬੈਠੇ ਹੋ, ਚਾਲੀ ਕਿਲੋ ਦਾ ਸੁਪਨਾ ਚੱਕੀ ਬੈਠੇ ਹੋ, ਤਾਂ ਵੀਰੇ ਤੁਹਾਨੂੰ ਉਹ ਲੱਖ ਤੋਂ ਬਾਹਰ ਹੋਣਾ ਪਊਗਾ। ਦੋ ਸੌ ਦੇ ਵੀਰੇ ਦੇ ਵਿੱਚ ਪੰਤਾਲੀ ਕਿਲੋ ਵਾਲੇ ਵੀ ਹੈਗੇ, ਇੱਕ ਯਾਰ ਪੰਤਾਲੀ ਕਿਲੋ ਤੋਂ ਪਾਰ ਵਾਲੇ ਹੈਗੇ ਆ। ਔਰ ਬਾਕੀ ਦੇਖੋ ਰੇਟ ਇਸੇ ਵਿੱਚ ਹੀ ਆਉਣਗੇ। ਤੁਹਾਨੂੰ ਬਾਰ-ਬਾਰ ਵੀਰੇ ਬੇਨਤੀ ਇਹੀ ਕਰਦੇ ਵੀ ਮਾਰਕੀਟ ਲਾਜ਼ਮੀ ਘੁੰਮ ਕੇ ਆਓ, ਰੇਟ ਦੇਖੇ ਹੋਣਗੇ, ਤੁਹਾਡੇ ਨਗ ਦੇਖੇ ਹੋਣਗੇ ਵੀਰੇ। ਤੁਹਾਨੂੰ ਬੜੇ ਮਾਣ ਨਾਲ ਕਹਿ ਸਕਦੇ ਆ ਇਸ ਤਰ੍ਹਾਂ ਦਾ ਕੁਆਲਿਟੀ ਵਾਲਾ ਮਾਲ ਹੋਊਗਾ, ਸਾਰਾ ਐ ਬਰੀਕ ਮਾਲ ਹੋਊਗਾ ਵੀਰੇ। ਕੱਲਾ ਕੱਲਾ ਤੁਸੀਂ ਨਗ ਵੀਰ ਜੀ ਖੜ ਖੜ ਕੇ ਦੇਖੋਗੇ। ਤੇ ਬਾਕੀ ਵੀਰ ਜੀ ਜਿਹੜੇ ਜ਼ਿਆਦਾ ਸੌਦੇ ਆਪਣੇ ਫਾਰਮ ਤੇ ਹੁੰਦੇ ਆ, ਉਹ ਸੱਤਰ ਹਜ਼ਾਰ ਤੋਂ ਲੈ ਕੇ ਪਚਾਸੀ ਹਜ਼ਾਰ ਦੇ ਵਿੱਚ ਹੁੰਦੇ ਆ। ਸੱਤਰ ਤੋਂ ਲੈ ਕੇ ਪਚਾਸੀ ਹਜ਼ਾਰ ਦਾ ਬਜਟ ਵੀ ਹਰ ਇੱਕ ਵੀਰ ਦੀ ਜੇਬ ਦਾ ਆ ਜਾਂਦਾ, ਤੇ ਨਗ ਵੀ ਵੀਰੇ ਦੇ ਵਿੱਚ ਸੁੱਚਾ ਮਿਲ ਜਾਂਦਾ, ਤੇ ਦੁੱਧ ਦੀ ਕਪੈਸਿਟੀ ਵੀਰੇ ਵੀਹ ਬਾਈ ਕਿਲੋ ਤੋਂ ਲੈ ਕੇ ਪੱਚੀ ਅਠਾਈ ਕਿਲੋ ਤੱਕ ਇਹਦੇ ਵਿੱਚ ਮਿਲ ਜਾਂਦੀ ਆ। ਤੇ ਜਾਣੀ ਇਹ ਸੌਦੇ ਜ਼ਿਆਦਾ ਆਪਣੇ ਫਾਰਮ ਤੇ ਹੁੰਦੇ ਆ। ਜਦੋਂ ਆਪਣੇ ਵੀਰੇ ਫਾਰਮ ਤੇ ਆਵੋਗੇ, ਤੁਹਾਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਦੋਨੇ ਪਾਸੇ ਦੂਰ ਦੂਰ ਤੱਕਰ ਖੜੀਆਂ ਗੱਡੀਆਂ ਮੋਟਰਸਾਈਕਲ ਨਜ਼ਰ ਆਉਣਗੇ, ਮੇਰੇ ਵੀਰ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਨਜ਼ਰ ਆਉਣਗੇ। ਬਾਕੀ ਗਊਆਂ ਦੀ ਵੀ ਵੀਰੇ ਗਿਣਤੀ ਕਾਫੀ ਵੱਡੀ ਮਾਤਰਾ ਦੇ ਵਿੱਚ ਹੋਊਗੀ, ਉਹ ਵੀ ਕੱਲੀ ਨੀਲੀ ਫੀਲ ਨਹੀਂ ਲਾਈ ਹੋਣੀ ਵੀਰੇ, ਗਾਈਆਂ ਦੇ ਪੁੱਤ ਲੱਗੇ ਹੋਣਗੇ, ਐ ਥਣਲੇ ਵਾਲੀਆਂ ਬਹਿੜਾਂ ਹੋਣਗੀਆਂ ਵੀਰੇ, ਤੇ ਨਵਾਂ ਹਾਣ ਹੋਊਗਾ, ਠੋਸ ਲੇਵੇ ਦੇ ਵਿੱਚ ਬਹਿੜਾਂ ਹੋਣਗੀਆਂ, ਜਿੰਦ ਜਾਣ ਵਾਲੀਆਂ ਹੋਣਗੀਆਂ। ਤੁਹਾਨੂੰ ਵੀਰੇ ਜਿਹੇ ਜਿਹਾ ਨਗ ਤੁਸੀਂ ਮਨ ਦੇ ਵਿੱਚ ਸੋਚੀ ਬੈਠੇ ਹੋ, ਤਾਂ ਬਾਈ ਜੀ ਗੱਡੀ ਚੱਕੋ, ਅਠਾਰਾਂ ਤਰੀਕ ਨੂੰ ਸਿੱਧਾ Chhiniwal Kalan Dairy Farm ਤੇ ਆਓ, ਜਿਹੇ ਜਿਹਾ ਮਰਜ਼ੀ ਮਨ ਚਾਹਿਆ ਨਗ ਲੈ ਕੇ ਜਾਓ। ਇਹ ਵੀਰੇ ਕੱਲੀਆਂ ਵੀਡੀਓ ਦੇ ਵਿੱਚ ਬੋਲਣ ਵਾਲੀਆਂ ਗੱਲਾਂ ਨਹੀਂ, ਜਦੋਂ ਵੀਰ ਜੀ ਤੁਸੀਂ ਫਾਰਮ ਤੇ ਆਵੋਗੇ ਤੁਹਾਡਾ ਇੱਕ ਇੱਕ ਮਿੰਟ ਦਾ ਵੀਰੇ ਮੁੱਲ ਪਊਗਾ ਇੱਥੇ। ਇਹ ਨਹੀਂ ਕੋਈ ਵੀਰ ਕਹਿ ਦੂ ਮੈਂ Chhiniwal Kalan Dairy Farm ਤੇ ਗਿਆ ਸੀ, ਮੈਨੂੰ ਗਊ ਨਹੀਂ ਫਿੱਟ ਆਈ ਜਾਂ ਮੈਨੂੰ ਰੇਟ ਜ਼ਿਆਦਾ ਲੱਗੇ, ਇਹ ਵੀਰੇ ਕਦੇ ਹੋ ਹੀ ਨਹੀਂ ਸਕਦਾ। ਕੰਮ ਓਨਾ ਚਿਰ ਕਰਾਂਗੇ ਜਿੰਨਾ ਚਿਰ ਵੀਰਾਂ ਦੀ ਸਵਾ ਸੇ ਖੱਟਾਂਗੇ, ਕਿਉਂਕਿ ਵੀਰੇ ਜਿੱਦੇ ਕੰਮ ਗੰਧਲਾ ਹੋ ਗਿਆ ਉੱਦੇ ਕੰਮ ਬਾਈ ਜੀ ਛੱਡ ਕੇ ਪਾਸੇ ਬਹਿ ਜਾਂਗੇ। ਤੇ ਬਾਕੀ ਇਹਨਾਂ ਦੀ ਇੱਕ ਵਾਰ ਜਿਹੜੀ ਵੀਡੀਓ ਦੁਬਾਰਾ ਆ ਗਈ, ਉਹ ਸੋਲਾਂ ਤਰੀਕ ਨੂੰ ਵੀਰੇ ਸਵੇਰ ਦੁਬਾਰਾ ਕਵਰ ਫੇਰ ਹੋਊਗੀ, ਉਹਦੇ ਵਿੱਚ ਕੱਲਾ ਕੱਲਾ ਵੀਰੇ ਨਗ ਤੋੜ ਕੇ ਦਿਖਾਵਾਂਗੇ। ਬਾਇਆ ਜਾਨਵਰ ਬਾਰੇ ਵੀਰੇ ਤੁਹਾਨੂੰ ਜਿੰਨੀ ਜਾਣਕਾਰੀ ਹੋਊਗੀ ਉਹ ਦੇਵਾਂਗੇ ਉਹ ਵੀਡੀਓ ਦੇ ਵਿੱਚ। ਉਹਦੇ ਵਿੱਚ ਵੀ ਤਕਰੀਬਨ ਵੀਰੇ ਚੌਵੀ ਪੱਚੀ ਨਗ ਤੋਂ ਜ਼ਿਆਦਾ ਜ਼ਿਆਦਾ ਨਗ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਉਹਦੇ ਵਿੱਚ ਜਾਣੀ ਵੀਡੀਓ 'ਚ ਥੋੜਾ ਜ਼ਿਆਦਾ ਗਿਆਨ ਇਦੂ ਆ ਜਾਂਦਾ। ਇਹ ਇੱਕ ਤੁਹਾਨੂੰ ਉਦੋਂ ਪਹਿਲਾਂ ਵੀਰੇ ਸੁਨੇਹਾ ਲਾਉਣ ਨੂੰ ਵੀਡੀਓ ਪਾਤੀ ਆ।
ਬਾਕੀ ਇੱਕ ਚੀਜ਼ ਮੇਨ ਦੱਸਦੇ ਆ, ਕਿਸੇ ਵੀ ਵੀਰ ਨੇ ਦੂਰੋਂ ਨੇੜੇ ਆਉਣਾ ਵੀਰੇ, ਅਸੀਂ ਲਾਟ ਵਾਲੇ ਦਿਨ ਹੀ ਕੰਮ ਕਰਦੇ ਆ। ਹਰ ਹਫਤੇ ਲਾਟ ਕੱਢਦੇ ਆ, ਕਈ ਵਾਰੀ ਛੇ ਦਿਨਾਂ ਬਾਅਦ ਕੱਢਦੇ ਆ, ਕਈ ਵਾਰੀ ਵੀਰੇ ਅੱਠ ਨੌਂ ਦਿਨ ਵੀ ਲੰਘ ਜਾਂਦੇ ਆ। ਮਹੀਨੇ ਦੇ ਪੰਜ ਲਾਟ ਲਾਉਣੇ ਹੁੰਦੇ ਆ ਵੀਰੇ, ਮਗਰੋਂ ਪਿੱਛੋਂ ਕੋਈ ਵੀ ਵੀਰ ਨਾ ਆਵੇ, ਕਿਉਂਕਿ ਵੀਰੇ ਅਸੀਂ ਫਾਰਮ ਤੇ ਨਹੀਂ ਹੁੰਦੇ। ਬਾਕੀ ਗਊਆਂ ਵੀਰੇ, ਇੱਕ ਸਾਡਾ ਮਗਰਲਾ ਗਰਾਊਂਡ ਅਲੱਗ ਆ, ਮੂਹਰੇ ਵੇਚਣ ਵਾਲਾ ਗਰਾਊਂਡ ਇੱਕ ਅਲੱਗ ਬਣਾਇਆ ਵਾ। ਉਹ ਫਿਰ ਵੀਰੇ ਇੱਥੇ ਜਾਂ ਨਾ ਹੋਣ ਦੇ ਨਾਂ ਤੇ ਉਹ ਵੀਰ ਖਾਲੀ ਮੁੜਦੇ ਆ, ਉਹ ਵੀਰੇ ਖਰਚਾ ਖਾ ਕੇ ਮੁੜੋਗੇ, ਉਹਦਾ ਫਾਇਦਾ ਕੋਈ ਨਹੀਂ। ਬਾਕੀ ਵੀਰ ਜੀ, ਤੁਹਾਡਾ ਕ੍ਰੈਡਿਟ ਕਾਰਡ ਤੇ ਵੀ ਪੇਮੈਂਟ ਚੱਕੀ ਜਾਊਗੀ, ਚਾਹੇ ਤੁਹਾਡੀ ਪੰਜ ਲੱਖ ਦੀ ਲਿਮਟ ਆ, ਉਹ ਕ੍ਰੈਡਿਟ ਕਾਰਡ ਤੋਂ ਚੱਕ ਕੇ ਵੀਰੇ ਵੀਹ ਪੰਜਾਹ ਹਜ਼ਾਰ ਤੱਕ ਤੁਹਾਨੂੰ ਨਗਦ ਵੀ ਲੋੜ ਆ, ਪ੍ਰਮਾਤਮਾ ਦੀ ਕਿਰਪਾ ਸਦਕਾ ਜਿੰਨੇ ਕੁ ਜੋਗੇ ਹੈਗੇ ਆ ਵੀਰੇ, ਉਹ ਵੀ ਵੀਰਾਂ ਦੀ ਮਦਦ ਕਰੀ ਜਾਊ। ਉਹ ਤੇ ਤੁਹਾਡੀਆਂ ਕਿਸ਼ਤਾਂ ਵੀ ਬਣ ਜਾਣਗੀਆਂ, ਬਾਰਾਂ ਬਣਾ ਲਓ, ਚੌਵੀ ਬਣਾ ਲਓ, ਪਰ ਕ੍ਰੈਡਿਟ ਕਾਰਡ ਦੀ ਲਿਮਟ ਹੋਣੀ ਲਾਜ਼ਮੀ ਜ਼ਰੂਰੀ ਆ। ਵੱਡੀ ਗੱਲ ਵੀਰੇ, ਟਰਾਂਸਪੋਰਟ ਦੀ ਸੁਵਿਧਾ ਵਾਧੂ ਹੈਗੀ ਆ। ਛੋਟੇ ਹਾਥੀ ਦਾ ਪੰਜਾਬ ਪੰਜਾਬ ਦਾ ਤੇਰਾਂ ਰੁਪਏ ਆ, ਬਲੈਰੋ ਦਾ ਪੰਦਰਾਂ ਰੁਪਏ ਆ, ਕੱਲੇ ਪੰਜਾਬ ਪੰਜਾਬ ਦਾ। ਉੱਪਰ ਸੱਤ ਪਈ ਹੂ, ਥੱਲੇ ਗੱਦਾ ਲੱਗਿਆ ਹੋਊਗਾ। ਕਿਸੇ ਵੀਰ ਨੇ ਦੂਰੋਂ ਨੇੜੇ ਆਉਣਾ, ਇੱਕ ਲਿਜਾਣੀ, ਉਹ ਵੀ ਬੇਚਿੰਤ ਹੋ ਕੇ ਆਓ, ਇੱਕ ਦੂਜੇ ਦਾ ਕਿਰਾਇਆ ਅੱਧੋ ਅੱਧੀ ਹੋ ਜਾਊਗਾ। ਸੋਲਾਂ ਤਰੀਕ ਨੂੰ ਇੱਕ ਵਾਰ ਸਵੇਰੇ ਵੀਡੀਓ ਫੇਰ ਪਊਗੀ। ਇਹ ਲਾਟ ਦੇ ਵਿੱਚ ਵੀਰੇ ਇੱਕ ਸਪੈਸ਼ਲ ਹੋਊਗਾ, ਕੁਆਲਿਟੀ ਵੀ ਵੱਖਰੀ ਹੋਊਗੀ ਤੇ ਰੇਟ ਵੀ ਵੀਰੇ ਵੱਖਰੇ ਹੋਣਗੇ। ਇਹ ਲਾਟ ਇੱਕ ਭਰਾਵਾਂ ਦੀ ਖਾਤਰ ਲਾਇਆ ਜਾਊਗਾ, ਜਿਆਦੇ ਵੱਡੇ ਨਫੇ ਨੂੰ ਨਹੀਂ ਲਾਉਣਾ, ਕਿਉਂਕਿ ਮਾਰਜਨ ਵੀ ਵੀਰੇ ਆਪਣੇ ਜਾਇਜ਼ ਹੀ ਰੱਖੇ ਹੁੰਦੇ ਆ। ਐਂਡ ਤੇ ਗੱਲ ਬੇਨਤੀ ਲਾਜ਼ਮੀ ਕਰਦੇ ਆ, YouTube channel ਨੂੰ ਲਾਜ਼ਮੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪਾ ਦਿਓ, Facebook page ਤੇ Instagram ਨੂੰ ਫੋਲੋ ਕਰ ਲਓ, ਜੋ ਆਉਣ ਵਾਲੀ ਵੀਡੀਓ ਤੁਹਾਨੂੰ ਸਭ ਤੋਂ ਜਲਦੀ ਨੋਟੀਫਿਕੇਸ਼ਨ ਮਿਲ ਸਕੇ। ਹਾਂਜੀ, ਬਾਕੀ ਵੀਰੇ ਸਾਲ ਹੀ ਚੀਜ਼ ਦਾ ਵਪਾਰ ਕਰਦੇ ਆ, ਇਹ ਗੱਲ ਲਾਜ਼ਮੀ ਬੋਲਣੀ ਜ਼ਰੂਰੀ ਹੁੰਦੀ ਆ। ਤੁਸੀਂ ਵੀਰੇ ਪੈਸੇ ਖਰਚਣੇ ਆ, ਸਾਡੇ ਫਾਰਮ ਤੋਂ ਵੀਰੇ ਆਪਦੀ ਦੇਖ ਕੇ ਨਿਰਖ ਪਰਖ ਨਾਲ ਸਿਲੈਕਟ ਕਰਕੇ ਨਗ ਲੈ ਕੇ ਜਾਓ, ਚੰਗੀ ਲੱਗੀ ਲੈ ਕੇ ਜਾਓ, ਨਹੀਂ ਕੋਈ ਗੱਲ ਨਹੀਂ, ਕਿਉਂਕਿ ਬਾਅਦ ਚੋਂ ਇਹ ਚੀਜ਼ ਦਾ ਲਾਂਭਾ ਕੋਈ ਨਹੀਂ ਹੁੰਦਾ। ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ੍ਰੀ ਅਕਾਲ।